ਸਤਿ ਸ਼੍ਰੀ ਅਕਾਲ ਜੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਇਸ ਵੇਲੇ ਦੀ ਵੱਡੀ ਖਬਰ ਕਿਤੇ ਨਾ ਕਿਤੇ ਮਾੜੀ ਉਹਨਾਂ ਟਰਾਂਸਪੋਰਟਰਾਂ ਦੇ ਵਾਸਤੇ ਆ ਰਹੀ ਹੈ ਜਿਨ੍ਹਾਂ ਦੀਆਂ ਪ੍ਰਾਈਵੇਟ ਬੱਸਾਂ ਨੇ, ਕਿਉਂਕਿ ਹੁਣ ਪ੍ਰਾਈਵੇਟ ਬੱਸਾਂ ਚੰਡੀਗੜ੍ਹ ਦੇ ਵਿੱਚ ਨਹੀਂ ਐਂਟਰ ਹੋ ਪਾਣਗੀਆਂ। ਸਿਰਫ Punjab ਦੀਆਂ ਸਰਕਾਰੀ ਬੱਸਾਂ ਹੀ ਚੰਡੀਗੜ੍ਹ ਦੇ ਵਿੱਚ ਦਾਖਲ ਹੋਣਗੀਆਂ, ਕਿਉਂਕਿ ਹੁਣ ਕੇਂਦਰ ਸਰਕਾਰ ਦੇ ਵੱਲੋਂ ਜੋ Punjab ਸਰਕਾਰ ਦੇ ਵੱਲੋਂ ਇੱਕ ਸਕੀਮ ਬਣਾਈ ਗਈ ਸੀ ਟਰਾਂਸਪੋਰਟ ਦੀ, ਉਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਦੇ ਤਹਿਤ ਹੁਣ Punjab ਸਰਕਾਰ ਨੂੰ ਵੱਡੀ ਰਾਹਤ ਮਿਲੇਗੀ, ਵੱਡਾ ਮੁਨਾਫਾ ਮਿਲੇਗਾ ਟਰਾਂਸਪੋਰਟ ਵਿਭਾਗ ਨੂੰ, ਕਿਉਂਕਿ Punjab ਦੀਆਂ ਹੁਣ ਸਰਕਾਰੀ ਬੱਸਾਂ ਹੀ ਸਿਰਫ ਚੰਡੀਗੜ੍ਹ ਦੇ ਵਿੱਚ ਦਾਖਲਾ ਲੈ ਪਾਉਣਗੀਆਂ ਅਤੇ ਪ੍ਰਾਈਵੇਟ ਬੱਸਾਂ ਤੇ ਹੁਣ ਕਿਤੇ ਨਾ ਕਿਤੇ ਖਤਰੇ ਦਾ ਸੰਕੇਤ ਬਣ ਗਿਆ, ਕਿਉਂਕਿ Punjab ਸਰਕਾਰ ਦੇ ਵੱਲੋਂ ਇੱਕ ਨੀਤੀ ਬਣਾਈ ਗਈ ਸੀ, ਨਵੀਂ ਟਰਾਂਸਪੋਰਟ ਜੋ ਸਕੀਮ ਸੀ ਉਹ ਕੇਂਦਰ ਦੇ ਵੱਲੋਂ ਪ੍ਰਵਾਨ ਕਰ ਲਈ ਗਈ ਹੈ। ਨਵੀਂ ਸਕੀਮ ਤਹਿਤ ਸਿਰਫ ਸਰਕਾਰੀ ਬੱਸਾਂ ਹੀ ਚੰਡੀਗੜ੍ਹ ਦੇ ਵਿੱਚ ਦਾਖਲ ਹੋ ਜਾਣਗੀਆਂ, ਜਿਸ ਨਾਲ Punjab ਸਰਕਾਰ ਦੇ ਖਜ਼ਾਨੇ ਨੂੰ ਭਾਰੀ ਰਾਹਤ ਮਿਲੇਗੀ। ਕਾਬਲੇ ਗੌਰ ਹੈ ਕਿ ਨਵੀਂ ਟਰਾਂਸਪੋਰਟ ਸਕੀਮ 14 ਜੂਨ 2022 ਨੂੰ ਕੇਂਦਰ ਸਰਕਾਰ ਦੀ ਮਨਜ਼ੂਰੀ ਮਗਰੋਂ Punjab ਸਰਕਾਰ ਨੂੰ ਭੇਜ ਦਿੱਤੀ ਗਈ ਸੀ, ਪਰ Punjab ਦੇ ਟਰਾਂਸਪੋਰਟ ਵਿਭਾਗ ਵੱਲੋਂ ਹਾਲੇ ਇਸ ਸਕੀਮ ਤੇ ਅਮਲ ਸ਼ੁਰੂ ਨਹੀਂ ਕੀਤਾ ਗਿਆ। ਕੇਂਦਰ ਸਰਕਾਰ ਵੱਲੋਂ Punjab ਟਰਾਂਸਪੋਰਟ ਸਕੀਮ ਤੇ ਮੋਹਰ ਲੱਗਣ ਮਗਰੋਂ ਪ੍ਰਾਈਵੇਟ ਬੱਸਾਂ ਦਾ ਚੰਡੀਗੜ੍ਹ ਵਿੱਚ ਦਾਖਲਾ ਬੰਦ ਕਰਨ ਦਾ ਪੂਰਾ ਮਾਮਲਾ Punjab ਸਰਕਾਰ ਦੇ ਹੱਥ ਆ ਗਿਆ ਏ। ਇਹ ਸੰਭਾਵਨਾ ਜਤਾਈ ਜਾ ਰਹੀ ਹੈ ਕਿ 27 ਸਤੰਬਰ ਨੂੰ ਵਿਧਾਨ ਸਭਾ ਸੈਸ਼ਨ ਦੌਰਾਨ ਇਸ ਨਵੀਂ ਟਰਾਂਸਪੋਰਟ ਸਕੀਮ ਨੂੰ ਲਾਗੂ ਕਰਕੇ Punjab ਸਰਕਾਰ ਪ੍ਰਾਈਵੇਟ ਬੱਸ ਮਾਫੀਆ ਨੂੰ ਨਕੇਲ ਪਾਉਣ ਤੇ ਆਪਣਾ ਦਾਅਵਾ ਪੂਰਾ ਕਰ ਸਕਦੀ ਹੈ। ਤੇ ਦੂਸਰੇ ਪਾਸੇ ਜਿਸ ਤਰ੍ਹਾਂ Punjab ਦੀਆਂ ਬੱਸਾਂ ਹੁਣ ਸਿੱਧੀਆਂ, ਜੋ ਪਹਿਲਾਂ ਪ੍ਰਾਈਵੇਟ ਬੱਸਾਂ, ਲਗਜ਼ਰੀ ਬੱਸਾਂ ਏਅਰਪੋਰਟ ਜਾਂਦੀਆਂ ਸੀ, ਹੁਣ Punjab ਦੀਆਂ ਸਰਕਾਰੀ ਬੱਸਾਂ ਏਅਰਪੋਰਟ ਜਾਣ ਲੱਗ ਪਈਆਂ ਨੇ। ਇਸ ਨਾਲ Punjab ਦੇ ਟਰਾਂਸਪੋਰਟ ਵਿਭਾਗ ਦੇ ਮਾਲੀਆ ਨੂੰ ਵੀ ਕਾਫੀ ਚੰਗੀ ਆਮਦਨ ਹੋਣ ਦੇ ਸੰਕੇਤ ਬਣੇ ਪਏ ਨੇ।